ਅੱਜ ਸਾਡੇ ਕੋਲੇ ਵੀਰ ਸਾਡਾ ਮਿੱਤਰ ਕਲਾਸ ਫੈਲੋ ਸ਼ਮਸ਼ੇਰ ਸਿੰਘ ਮੱਲੀ ਆਇਆ ਮਿਲਣ ਵਾਸਤੇ, ਜਿਨ੍ਹਾਂ ਨੂੰ ਤੁਸੀਂ ਅਕਸਰ ਹੀ ਦੇਖਦੇ ਰਹਿੰਦੇ ਹੋ ਸੋਸ਼ਲ ਮੀਡੀਆ ਦੇ ਉੱਤੇ, ਕਿਉਂਕਿ ਇਹ ਵੀ ਵੀਰ ਆ ਜਿਹੜਾ ਇਹਨੇ ਵੀ ਬਹੁਤ ਅੰਧ ਵਿਸ਼ਵਾਸ ਪਖੰਡਾਂ ਤੇ ਰਾਜਨੀਤੀ ਦੇ ਧੱਕੇ ਬਾਰੇ ਬੜਾ ਬੋਲਿਆ ਤੇ ਅੱਜ ਵੀ ਬੋਲਦਾ। ਸੋ ਸਾਨੂੰ ਸਾਰਿਆਂ ਨੂੰ ਇਹ ਗੱਲਾਂ ਵੱਲ ਧਿਆਨ ਰੱਖਣਾ ਚਾਹੀਦਾ ਵੀ ਜਿਹੜੇ ਸਾਡੇ ਸਮਾਜ ਦੇ ਵਿੱਚ ਕੁਰੀਤੀਆਂ ਨੇ, ਉਹਨਾਂ ਦੇ ਖਿਲਾਫ ਹਰ ਇੱਕ ਬੰਦੇ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਇਹੀ ਸਾਡੇ ਪੈਗੰਬਰ ਬਾਬੇ ਨਾਨਕ ਨੇ ਸਾਨੂੰ ਸਿਖਾਇਆ ਵੀ ਜਿਹੜੀ ਵੀ ਅਲਾਮਤਾਂ ਸਮਾਜ ਨੂੰ ਦੁਖੀ ਕਰਦੀਆਂ, ਲੁੱਟ ਹੁੰਦੀ ਹੈ, ਉਹਨਾਂ ਦੇ ਪ੍ਰਤੀ ਜਾਗਰਤ ਕਰਨਾ ਹੀ ਉਸੇ ਨੂੰ ਵਿੱਦਿਆ ਕਿਹਾ ਜਾਂਦਾ। ਇਸ ਕਰਕੇ ਅੱਜ ਆਏ ਸਾਡੇ ਕੋਲੇ ਆਜ਼ਾਦੀ ਦਾ ਦਿਹਾੜਾ ਤੇ ਗੱਲਾਂ ਬਾਤਾਂ ਵੀ ਹੋਈਆਂ। ਆਜ਼ਾਦੀ ਮਾਇਨਿਆਂ ਦੇ ਵਿੱਚ ਅਸੀਂ ਸਮਝ ਨਹੀਂ ਸਕੇ ਆਜ਼ਾਦੀ ਕੀ ਆ। ਅਸੀਂ ਪਿੰਜਰੇ ਬਦਲਣ ਨੂੰ ਜਿਵੇਂ ਆਜ਼ਾਦੀ ਸਮਝ ਲੈਂਦੇ ਹਾਂ, ਬੜੀਆਂ ਵਧੀਆ ਗੱਲਾਂ ਸਮਝਾਈਆਂ ਇਹਨਾਂ ਨੇ ਸਾਨੂੰ, ਦੱਸੀਆਂ ਨੇ। ਸੋ ਵੀਰੋ, ਅੱਜ ਕੱਲ੍ਹ ਸਾਨੂੰ ਇਹਨਾਂ ਵੀਰਾਂ ਵਿਦਵਾਨਾਂ ਦਾ, ਪੜ੍ਹੇ ਲਿਖੇ ਲੋਕਾਂ ਦਾ ਸਤਿਕਾਰ ਬਹਾਲ ਕਰਨਾ ਚਾਹੀਦਾ ਤਾਂ ਕਿ ਜਿਹੜਾ ਸਮਾਜ ਹੈ ਅੱਗੇ ਵੱਲ ਨੂੰ ਵੱਧ ਸਕੇ। ਸੋ ਧੰਨਵਾਦ।
ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਪਰ ਕਾਰਨ ਇਹ ਹੈ ਵੀ ਸਾਡੇ ਸਮਾਜ ਦੇ ਵਿੱਚ ਮਤਲਬ ਕਿ ਬੁਰਾਈਆਂ ਇੰਨੀਆਂ ਕੁ ਫੈਲ ਚੁੱਕੀਆਂ, ਇੰਨਾ ਕੁ ਪਖੰਡਵਾਦ ਸਾਨੂੰ ਜਿਹੜੀ ਗੱਲ ਚੋਂ ਮਤਲਬ ਕਿ ਬਾਣੀ ਨੇ ਕੱਢਿਆ, ਤੇ ਅੱਜ ਅਸੀਂ ਉਸੇ ਚੀਜ਼ਾਂ ਦੇ ਵਿੱਚ ਫੇਰ ਵੜ ਰਹੇ ਹਾਂ, ਅੰਧ ਵਿਸ਼ਵਾਸ ਦੇ ਵਿੱਚ ਵੜ ਰਹੇ ਹਾਂ।
ਹਾਂਜੀ
ਕੀ ਹੁੰਦਾ ਸੀ ਪਹਿਲਾਂ, ਜਿਨ੍ਹਾਂ ਨੂੰ ਅਸੀਂ ਮਤਲਬ ਕਿ ਪਾਂਡੇ ਕਹਿ ਦਿੰਦੇ ਸੀਗੇ, ਪਾਂਡੇ ਇਹ ਨਹੀਂ ਕੋਈ ਪੰਡਤ ਨੂੰ ਕਹਿੰਦੇ ਹੁੰਦੇ ਹੈਗੇ, ਪਾਂਡੇ ਉਹ ਹੈ ਵੀ ਜਿਹੜੇ ਇਹੋ ਜਿਹੇ ਮਤਲਬ ਕਿ ਪਖੰਡ ਕਰਦੇ ਆ।
ਹਾਂਜੀ ਹਾਂਜੀ। ਅੰਧ ਅੰਧ ਵਿਸ਼ਵਾਸੀ ਨੇ।
ਉਹ ਦਿਨ ਕੱਢਦੇ ਹੁੰਦੇ ਸੀ, ਉਹ ਤਿੱਥਵਾਰ ਬਣਾਉਂਦੇ ਹੁੰਦੇ ਸੀ, ਉਹ ਆ ਹੋਰ ਤਿਉਹਾਰ ਦੱਸਦੇ ਸੀ।
ਹੂੰ ਹੂੰ ਬਿਲਕੁਲ। ਹੂੰ ਹੂੰ
ਪਰ ਅੱਜ ਬੜਾ ਅਫਸੋਸ ਹੈ ਵੀ ਸਾਡੇ ਗੁਰੂ ਘਰਾਂ ਦੇ ਵਿੱਚ ਵੀ ਦਿਨ ਕੱਢਣ ਲੱਗ ਗਏ ਔਰ ਉੱਥੇ ਵੀ ਹੱਥ ਹੌਲੇ ਪਾਉਣ ਲੱਗ ਗਏ ਜੀ।
ਹੂੰ ਹੂੰ ਬਿਲਕੁਲ ਜੀ।
ਮਤਲਬ ਕਿ ਅਸੀਂ ਆ ਫਾਂਡਾ ਕਰ ਦਿੰਨੇ ਆ, ਅਸੀਂ ਧਾਗਾ ਕਰ ਦਿੰਨੇ ਆ, ਤਵੀਤ ਕਰ ਦਿੰਨੇ ਆ।
ਹੂੰ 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 ਪਾਠ ਵੀ ਦਿਨ ਕੱਢ ਕੇ ਰੱਖਦੇ ਆ।
ਪਾਠ ਵੀ
ਹਾਂ, ਇਹ ਵੀ ਕੋਈ ਸੱਚ ਹੈ। ਮਤਲਬ ਕਿ ਮੇਰਾ ਇੱਕ ਦੋਸਤ, ਉਹ ਮੈਨੂੰ ਕਹਿੰਦਾ ਵੀ ਮੈਂ ਫਲਾਨੇ ਥਾਂ ਚੱਲਿਆ ਡੇਰੇ 'ਚ।
ਬਿਲਕੁਲ। ਹੂੰ
ਮੈਂ ਕਿਹਾ ਵੀ ਕਿਵੇਂ?
ਹੂੰ
ਕਹਿੰਦਾ ਮੱਲੀ ਵੀ ਅਸੀਂ ਅਖੰਡ ਪਾਠ ਰਖਾਉਣਾ ਤੇ ਉਹਦਾ ਦਿਨ ਕਢਾ ਕੇ ਲਿਆਉਣਾ।
ਹੂੰ ਹੂੰ
ਮੈਂ ਕਿਹਾ ਯਾਰ ਹੁਣ ਮੈਂ ਤੈਨੂੰ ਇਸ ਤੋਂ ਉੱਤੇ ਕੀ ਮਾੜਾ ਕਹਿ ਦਿਆਂ ਵੀ ਅਸੀਂ ਇੱਕ ਗੁਰੂ ਮਹਾਰਾਜ ਦਾ ਮਤਲਬ ਕਿ ਪਾਠ ਕਰਾਉਣ ਵਾਸਤੇ ਵੀ ਦਿਨ ਕਢਾਉਣ ਦੇ ਵਿੱਚ ਸ਼ਾਮਲ ਹੋ ਗਏ।
ਹੂੰ ਹੂੰ ਤੇ ਕਢਾਉਂਦੇ ਆ, ਬਿਲਕੁਲ ਬਿਲਕੁਲ।
ਔਰ ਦੂਜੀ ਰਹੀ ਗੱਲ, ਕਈ ਵਾਰੀ ਜਦੋਂ ਅਸੀਂ ਪਖੰਡਵਾਦ ਤੇ ਬੋਲਦੇ ਹਾਂ, ਮੈਂ ਅਕਸਰ ਤੇਰੇ ਵਾਂਗੂ ਬਾਬਾ ਜੀ ਮਤਲਬ ਕਿ ਪਖੰਡਵਾਦ ਤੇ ਲਿਖਦਾ ਬੋਲਦਾ।
ਹੂੰ ਹੂੰ
ਮੇਰੀਆਂ ਪਿੱਛੇ ਜੇ ਪਖੰਡਵਾਦ ਤੇ ਮਤਲਬ ਕਿ ਪ੍ਰਾਈਮ ਏਸ਼ੀਆ ਟੀਵੀ ਤੇ ਵੀ ਵੀਡੀਓਜ਼ ਆਈਆਂ, ਉਹਦੇ ਵਿੱਚ ਕੁਝ ਲੋਕਾਂ ਦੇ ਕਮੈਂਟ ਆਏ ਕਿ ਆਪਦੀ ਦਾੜੀ ਤਾਂ ਮੁੰਨ ਕੇ ਰੱਖਦਾ ਤੇ ਤੂੰ ਲੋਕਾਂ ਨੂੰ ਸੇਧ ਕੀ ਦੇਂਗਾ।
ਹੂੰ ਹੂੰ ਹੂੰ
ਪਰ ਮੈਂ ਇੱਕ ਗੱਲ ਕਹਿਣਾ ਵੀ ਇਹਦਾ ਦਾੜੀ ਰੱਖੀ ਤੇ ਮੁੰਨੀ ਨਾਲ ਕੋਈ ਫਰਕ ਨਹੀਂ, ਤੁਹਾਡੀਆਂ ਰੱਖੀਆਂ ਦਾੜੀਆਂ ਨਾਲੋਂ ਚੰਗੇ ਆ।
ਹੂੰ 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 ਹਾਂ, ਉਹ ਹਾਂ ਕਬਰਾਂ ਤੇ ਝੁੱਟਦੀਆਂ ਫਿਰਦੀਆਂ, ਪੁੱਛਾਂ ਕਢਾਉਂਦੀਆਂ ਫਿਰਦੀਆਂ ਮਟੀਆਂ ਤੇ, ਮਟਿਆਂ ਤੇ ਉਹਨਾਂ ਬਿਲਕੁਲ ਬਿਲਕੁਲ ਬਿਲਕੁਲ, ਉਹ ਤਾਂ ਲਾਜ ਲਾ ਰਹੇ ਆ ਸਾਨੂੰ ਜੀ, ਲਾਜ ਲਾ।
ਹਾਂ, ਉਹ ਪੁੱਛਾਂ ਕਢਾਉਂਦੀਆਂ ਫਿਰਦੀਆਂ, ਤੁਸੀਂ ਗਾਤਰੇ ਪਾ ਕੇ ਮਤਲਬ ਕਿ ਕਈ ਤਾਂ ਜਾਂਦੇ ਨੇ ਪਖੰਡਵਾਦ ਦੇ ਡੇਰਿਆਂ ਤੇ। ਪਰ ਹਾਂ, ਪਰ ਮੈਂ ਇੱਕ ਕਹਿਣਾ ਵੀ ਕਿਤੇ ਨਾ ਕਿਤੇ ਇਹ ਜਿਹੜੇ ਡੇਰੇਵਾਦ ਖੁੱਲੇ ਡੇਰਾਵਾਦ ਮਤਲਬ ਕਿ ਫੈਲ ਰਿਹਾ ਜਾਂ ਮਤਲਬ ਕਿ ਪਖੰਡੀ ਬਾਬੇ ਬਣੇ ਆ, ਇਹ ਉਹਨਾਂ ਦਾ ਦੋਸ਼ ਨਹੀਂ, ਇਹ ਦੋਸ਼ ਸਾਡੇ ਲੋਕਾਂ ਦਾ, ਕਿਉਂਕਿ ਅਸੀਂ ਉਹਨਾਂ ਨੂੰ ਬੜਾਵਾ ਦਿੱਤਾ, ਅਸੀਂ ਉਹਨਾਂ ਦੇ ਜਾਂਦੇ ਆ।
ਹੂੰ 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 ਬਿਲਕੁਲ। ਸਾਡਾ ਸਾਡੇ ਆਗੂ ਬੜਾਵਾ ਦਿੱਤਾ ਜਾਣਦੇ ਆ ਜਾਣੇ।
ਹੁਣ ਪਿੱਛੇ ਜੇ ਵੀ ਦੇਖਿਆ ਵੀ ਇੱਕ ਜਨਾਨੀ ਦੇ ਇੱਕ ਮੁੰਡਾ ਨਹੀਂ ਸੀ ਹੁੰਦਾ ਤੇ ਬਾਬਾ ਕਹਿੰਦਾ ਵੀ ਤੈਨੂੰ ਮੁੰਡਾ ਦਿੰਦਾ, ਤੇ ਉਹਦੇ ਨਾਲ ਕੀ ਹੋਇਆ, ਹੈਨਾ?
ਹਾਂ, ਕਿੱਡਾ ਬਿਲਕੁਲ, ਹਾਂ ਹਾਂ, ਬਲਾਤਕਾਰ ਹੋ ਗਿਆ ਬਿਲਕੁਲ।
ਫੇਰ ਅਸੀਂ ਕਹਿੰਦੇ ਵੀ ਬਾਬੇ ਆਏ ਨੇ, ਬਾਬੇ ਨਹੀਂ ਆਏ,
ਇਹ ਤਾਂ ਮੱਲੀ ਸਾਹਿਬ ਮੈਂ ਤੁਹਾਨੂੰ ਵਿੱਚ ਹੀ ਗੱਲ ਦੱਸਦਾ ਵੀ ਇਹ ਤਾਂ ਪੰਜਾਹ ਪਰਸੈਂਟ ਜੇ ਡੀਐਨਏ ਚੈੱਕ ਕਰਾਉਣ ਬਾਬਿਆਂ ਦੇ ਬੱਚੇ ਹੀ ਪਾਲੀ ਜਾਂਦੇ ਅਸੀਂ।
ਅਸੀਂ ਬਾਬਿਆਂ ਦੇ ਬੱਚੇ ਪਾਲੀ ਜਾਂਦੇ ਆ,
ਹਾਂ, ਇਹ ਇਹ ਤਾਂ ਇੱਕ ਬੀਬੀ ਨੇ ਰੌਲਾ ਪਾਤਾ, ਦੂਜੇ ਚੁੱਪ ਨੇ, ਕਹਾਣੀ ਵਰਤੀ ਉਹਨਾਂ ਨਾਲ ਹੀ ਹੈ, ਕਿਉਂ ਕਿਹੜਾ ਕੁਦਰਤ ਦਾ ਨਹੀਂ ਮੈਂ ਬੱਚਾ ਤੋਂ ਵੀ ਪੈਦਾ ਹੋਊ।
ਦੂਜੇ ਚੁੱਪ ਹੈ।
ਬੱਚਾ ਉਵੇਂ ਹੀ ਹੋਣਾ।
ਹਾਂ, ਧਾਗੇ ਨਾਲ ਨਹੀਂ ਬੱਚਾ ਪੈਦਾ।
ਗੱਲ ਤਾਂ ਉਹੀ ਆ। ਹੁਣ ਹੁਣ ਜੇ ਦੇਖਿਆ ਜਾਵੇ ਤਾਂ ਕਹਿੰਦੇ ਵੀ ਗੁਰੂ ਤੇਗ ਬਹਾਦਰ ਜੀ ਦੇ ਗੁਰੂ ਘਰੇ ਗੁਰੂ ਗੋਬਿੰਦ ਸਿੰਘ ਜੀ ਨੇ ਉਨੱਤੀ ਸਾਲਾਂ ਬਾਅਦ ਜਨਮ ਲਿਆ ਸੀ ਤਕਰੀਬਨ, ਤਾਂ ਉਹ ਤਾਂ ਕਦੇ ਕਿਸੇ ਡੇਰੇਬਾਜ਼ ਚ ਪਏ ਨਹੀਂ, ਉਹਨਾਂ ਨੇ ਵੀ ਉਸ ਰੱਬ ਦੀ ਰਜ਼ਾ ਨੂੰ ਮੰਨਿਆ,
ਹੂੰ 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 ਬਿਲਕੁਲ। ਨਾ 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 ਗਏ ਬੇਬੇ ਨਾਨਕੀ ਤੇ ਬਾਬੇ ਨਾਨਕ ਦੇ ਭੈਣ ਦੇ ਹੋਏ ਹੀ ਨਹੀਂ। ਉਹਨਾਂ ਨੇ ਬਾਬੇ ਨਾਨਕ ਨੇ ਬਚਨ ਨਹੀਂ ਕੀਤਾ, ਕੋਈ ਅਰਦਾਸ ਨਹੀਂ ਕੀਤੀ, ਕੋਈ ਮੰਤਰ ਨਹੀਂ ਕੀਤਾ।
ਹੋਇਆ ਹੀ ਨਹੀਂ। ਹਾਂ, ਉਹ ਕਹਿੰਦੇ ਵੀ ਇਹ ਕੁਦਰਤ ਹੈ, ਜੋ ਮਤਲਬ ਕਿ ਉਹ ਕੁਦਰਤ ਕਰ ਰਹੀ ਹੈ, ਪ੍ਰਮਾਤਮਾ ਕਰ ਰਿਹਾ, ਹੋਣਾ ਉਹੀ ਹੈ।
ਬਿਲਕੁਲ ਉਹਦੇ ਨਿਯਮ। ਹਾਂ ਬਿਲਕੁਲ।
ਇੱਕ ਪਾਸੇ ਅਸੀਂ ਕਹਿੰਦੇ ਆ ਵੀ ਜੋ ਕਰਨਾ ਪ੍ਰਮਾਤਮਾ ਨੇ ਕਰਨਾ, ਕਿਸੇ ਦੇ ਹੱਥ ਪੱਲੇ ਕੱਖ ਨਹੀਂ, ਤੇ ਫਿਰ ਇਹ ਪਖੰਡੀਆਂ ਦੇ ਹੱਥ ਪੱਲੇ ਕੀ ਹੈ?
ਹਾਂਜੀ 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 ਕੱਖ ਨਹੀਂ। ਬਿਲਕੁਲ ਬਿਲਕੁਲ ਜੀ।
ਨਾਲੇ ਅਸੀਂ ਪਖੰਡੀਆਂ ਦੇ ਡੇਰਿਆਂ 'ਚ ਮਤਲਬ ਕਿ
ਜਾਂਦੇ ਆ
ਜਾਨੇ
ਇਹ ਜਿਹੜੇ ਪਖੰਡੀ ਹੈ ਨਾ, ਇਹ ਸਾਡੇ ਪੈਸੇ ਤੇ ਐਸ਼ ਕਰਦੇ ਆ, ਉਹ ਸਾਨੂੰ ਕੀ ਦੇ ਦੇਣਗੇ?
ਸ਼ੋਸ਼ਣ ਹੁੰਦਾ।
ਸਾਡੇ ਤਾਂ ਦਸ ਦਸ ਰੁਪਏ ਮੱਥਾ ਟਿਕਾਉਂਦੇ ਆ।
ਬਿਲਕੁਲ ਬਿਲਕੁਲ। ਇਹ ਪਰਜੀਵੀ ਹੈ ਜੀ, ਜੂਆਂ ਨੇ ਜੂਆਂ ਸਮਾਜ ਦੇ ਵਿੱਚ ਚਿੱਚੜ
ਹਾਂ, ਚਿੱਚੜ।
ਚਿੰਬੜੇ ਹੋਏ ਨੇ।
ਚਿੱਚੜ ਨੇ ਖੂਨ ਪੀਣਾ।
ਔਰ ਬੜਾ ਅਫਸੋਸ ਹੈ ਵੀ ਜਦੋਂ ਸਾਡੀ ਐਡ ਚੱਲਦੀ ਹੈ ਨਾ ਵੀ ਆਹ ਲਓ ਜੀ ਲੱਛਮੀ ਜੰਤਰ ਇੱਕੀ ਸੌ ਦਾ ਤੇ ਮਾਇਆ ਆ ਜੂਗੀ।
ਬਿਲਕੁਲ ਅਫਸੋਸ ਹੈ ਜੀ। ਹਾਂ ਠੀਕ ਹੈ। ਹਾਂ
ਯਾਰ ਮੈਂ ਕਹਿਣਾ ਫਿਰ ਇਹ ਜਿਹੜੇ ਲੱਛਮੀ ਜੰਤਰ ਹੈ ਇਹ ਤਾਂ ਫਿਰ ਸਰਕਾਰਾਂ ਲੈ ਕੇ ਰੱਖ ਲੈਣ ਵੀ ਸਾਨੂੰ ਦਿਓ, ਕੀ ਲੋੜ ਹੈ ਮਤਲਬ ਕਿ ਕਮਾਈਆਂ ਕਰਨ ਦੀ।
ਬਿਲਕੁਲ ਬਿਲਕੁਲ। ਤਾਂ ਹਾਂ ਵੀ ਮੈਂ ਕਰਜ਼ਾ ਚੱਕੀ ਜਾਂਦੀਆਂ ਰੋਜ਼।
ਇਹ ਕੰਮ ਕਰਦੇ ਵੀ ਕਿ ਮੇਰੇ ਵੋਟਾਂ
ਆ ਸੋ ਧੰਨਵਾਦ ਤੁਹਾਡਾ
ਹਾਂ
ਆਪੇ ਆ ਜਾਣਗੀਆਂ।
ਸਾਰਿਆਂ ਦਾ।
ਧੰਨਵਾਦ, ਤੁਸੀਂ
ਧੰਨਵਾਦ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਅਸੀਂ ਅੱਗੇ ਵੀ ਤੁਹਾਡੇ ਹੌਸਲੇ, ਤੁਹਾਡੀਆਂ
ਬਹੁਤ ਵਧੀਆ ਗੱਲ ਹੈ। ਹਾਂਜੀ,
ਦੁਆਵਾਂ।
ਉਮੀਦਾਂ ਤੇ ਪੂਰੇ ਉਤਰ ਸਕੀਏ ਤੇ ਪਖੰਡਵਾਦ ਦੇ ਵਿਰੁੱਧ ਲਿਖ ਸਕੀਏ, ਬੋਲ ਸਕੀਏ।
ਆਵਾਜ਼ ਉਠਾ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।